ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਜਖੇਪਲ ਦੇ ਵਿੱਚ, ਜ਼ਿਲ੍ਹਾ ਸੰਗਰੂਰ, ਤੇ ਇੱਥੇ ਬਾਈ ਕੁਲਵਿੰਦਰ ਦਾ ਬੋਰ ਖਰਾਬ ਹੋ ਗਿਆ ਸੀਗਾ ਤੇ ਉਹਨਾਂ ਨਾਲ ਗੱਲਬਾਤ ਕਰਦੇ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਜਵਾਲਾ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਹਾਂਜੀ, ਤੁਸੀਂ ਉਹਨੇ ਅੱਜ ਸਾਨੂੰ ਯਾਦ ਕੀਤਾ, ਕਿਸ ਸਿਲਸਿਲੇ ਵਿੱਚ ਕੀਤਾ ਹੈਗਾ?
ਇਹ ਨਾ ਜੀ ਪਿਛਲੀ ਜਿਹੜੀ ਆਪਣਾ ਜੀਰੀ ਦਾ ਸੀਜ਼ਨ ਸੀ, ਉਸ ਟਾਈਮ ਆਪਣਾ ਬੋਰ ਦਿੱਕਤ ਦੇਣ ਲੱਗ ਗਿਆ ਸੀਗਾ।
ਹਾਂਜੀ।
ਤੇ ਫਿਰ ਮੈਂ ਤੁਹਾਡਾ ਜਿਹੜਾ YouTube ਤੇ ਚੈਨਲ ਦੇਖਿਆ ਤੇ ਉੱਥੋਂ ਮੈਂ ਤੁਹਾਨੂੰ ਦੇ ਨਾਲ ਸੰਪਰਕ ਕੀਤਾ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਅੱਜ ਤੁਸੀਂ ਮੇਰੇ ਕੋਲ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਤੇ ਉਮੀਦ ਹੈ ਕਿ ਆਪਣਾ ਜਿਹੜਾ ਕੰਮ ਤਸੱਲੀ ਬਖਸ਼ ਹੋਊਗਾ।
ਠੀਕ ਹੈ ਜੀ, ਧੰਨਵਾਦ ਜੀ। ਸੋ ਇੱਧਰ ਆਪਣੇ ਮਿਸਤਰੀ ਜੀ ਬੈਠੇ ਨੇ, ਸੋ ਉੱਧਰ ਤੁਹਾਨੂੰ ਇੱਕ ਵਾਰੀ, ਸੋ ਆਜੋ ਜੀ, ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਦੇ ਹਾਂ ਆਪਣਾ। ਆ ਰਿਹਾ ਆਪਣਾ ਆਪਣਾ ਸੇਵਕੀ ਤੇ ਕੈਮਰਾ ਆਪਣਾ ਕੱਸ ਕੇ ਰੈਡੀ ਆ। ਸੋ ਆ ਰਿਹਾ ਜੀ ਬੋਰ, ਪੜੋਲੀ ਵਾਲਾ ਬੋਰ ਹੈਗਾ ਇਹ। ਸੋ ਆਜੋ ਉੱਧਰ ਕਰਦੇ ਚੈੱਕ। ਚੱਲ ਸੇਵਕੀ।
ਪੜੋਲੀਆਂ ਨੇ ਕਿ ਦੂਜੇ ਪੱਥਰ ਜਿਹੇ ਵਾਲੇ?
ਭੜੋਲੀਆਂ ਨੇ ਜੀ, ਜੈਨਾ ਜਾਂ
ਇੰਡੀਕੇਟਰ ਇੰਡੀਕੇਟਰ ਬੰਦ ਕਰਦੇ।
ਜਿਵੇਂ ਆਪਣੇ ਪਹਿਲਾਂ ਦੋ ਹਜ਼ਾਰ ਸੱਤ ਦੇ ਵਿੱਚ ਬੋਰ ਲਾਇਆ ਸੀ।
ਬਾਈ ਬਾਜਰੀ
ਗੋਲ ਗੋਲ ਪੜੋਲੀ ਕਾਂਡੇ ਵਾਲੀ।
ਹਾਂਜੀ, ਦੋ ਹਜ਼ਾਰ ਸੱਤ, ਹਾਂਜੀ, ਗਾਣੇ ਵਾਲੀ।
ਕੋਈ ਮੋਟਰ ਕੱਢਣ ਪਾਉਣ ਵਾਲੀ ਦਿੱਕਤ ਹੈ?
ਨਹੀਂ, ਕੋਈ ਦਿੱਕਤ ਨਹੀਂ ਜੀ।
ਬੋਰ ਦਸ ਇੰਚੀ?
ਹਾਂਜੀ।
ਮੋਟਰ ਕਿੰਨੇ ਤੇ ਪਾਈ ਤੀ?
ਮੋਟਰ ਹੁਣ ਜੀ ਦੋ ਸੌ ਡਰਾਈਵਰੀ ਆ।
ਸਾਰਿਆਂ ਦੀ ਦੋ ਸੌ ਚੱਲਦੀ ਹੈ?
ਨਹੀਂ, ਇੱਥੇ ਹੋਊ ਇੱਕ ਸੌ ਅੱਸੀ ਨੱਬੇ ਨਾ, ਨੱਬੇ
ਦੋ ਸੌ
ਵੱਧ ਪੈਂਦੇ ਸੀ।
ਦੋ ਸੌ ਚੱਲੋ ਜੀ,
ਵਾਂਗੂ ਹੀ ਚੱਲ ਰਹੀ ਜਾਂਦਾ, ਨੱਬੇ ਨੁੱਬੇ ਲਾ ਲਾ ਚੱਲ ਗਏ ਜੇ ਘੱਟ ਵੱਧ ਉੱਚੇ
ਮੋਟਰ ਵੀਹ ਦੀ ਕਿ ਪੱਚੀ ਦੀ?
ਪੱਚੀ ਦੀ ਹੈ ਜੀ।
ਨੀਵੇਂ ਥਾਂ ਦੇ ਹਿਸਾਬ ਤੇ।
ਬੋਰ ਕਿੰਨਾ ਡੂੰਘਾ ਟੋਟਲ ਇਹ?
ਇਹ ਤਿੰਨ ਸੌ ਦਸ ਪੱਕਾ ਕਹਿੰਦੇ ਨੇ ਜੀ, ਵੀਹ ਕੁ ਫੁੱਟ ਛੱਲ ਕਹਿੰਦੇ ਨੇ ਜੀ। ਬਾਕੀ
ਤਿੰਨ ਸੌ ਤੀਹ ਹੈ। ਰੇਤਾ ਰੂਤਾ ਤਾਂ ਕੋਈ ਮਾਰਦੀ ਨਹੀਂ ਹੁਣ?
ਹੁਣ ਕੋਈ ਨਹੀਂ ਰੇਤਾ ਮਾਰਦਾ, ਬਸ ਉਹਦੀ ਦਿੱਕਤ ਆ ਗਈ ਜੀ।
ਉਦੋਂ ਬਹੁਤ ਰੇਤਾ ਕੱਢਿਆ।
ਉਦੋਂ ਔੜ ਜੀ ਕਰਕੇ ਮੋਟਰਾਂ ਮਾਟਰਾਂ ਵੱਡੀਆਂ ਪੈ ਗਈਆਂ ਨਾਲੇ।
ਪਹਿਲਾਂ ਫੁੱਲ ਪਾਣੀ ਦੀ ਇਹਦਾ ਪੂਰਾ ਜਮਾ।
ਪਾਣੀ ਪਾਣੀ ਤਾਂ ਹੁਣ ਵੀ ਫੁੱਲ ਆ ਜੀ ਵੈਸੇ।
ਹੂੰ, ਪਰ ਉਹ ਤੁਰਲੀ ਜਿਹੀ ਮਾਰਨ ਲੱਗ ਜਾਂਦੀ ਬਾਅਦ ਚ।
ਕਹਿ ਹਾਂ,
ਤੇ ਮਾਰ ਲੱਗ ਗਏ, ਘੱਟਣ ਵਧਣ ਲੱਗੇ ਨੇ।
ਚਾਰ ਘੰਟੇ ਦਾ ਫੁੱਲ ਚੱਲਦਾ ਜੀ, ਚਾਰ ਸਟੇ ਪੱਖੇ ਨਾਲ ਪੱਚੀ ਦੀ।
ਇਧਰਲੇ ਪਾਸੇ ਬੋਰ ਕਿਹਦਾ ਹੋਰ? ਇਧਰਲੀ ਸਾਈਡ ਕੋਈ ਹੈਗਾ ਉੱਪਰ ਚੜ ਚੜ੍ਹਦੇ ਵਾਲੇ ਪਾਸੇ?
ਇੱਧਰ ਨਹੀਂ ਹੈਗਾ ਜੀ, ਇੱਧਰ ਨਹੀਂ ਜੀ।
ਇਧਰਲੇ ਪਾਸੇ ਹੋਰ।
ਆ ਆ ਗਏ ਕਿੱਲੇ ਤੇ ਆਪਣੇ।
ਉਹਨਾਂ ਦੇ ਘੱਟ ਚੱਲਦੀ ਹੈ ਡਰਾਈਵਰੀ, ਪਤਾ ਨਹੀਂ ਹੈ।
ਨਹੀਂ, ਹੁਣ ਤਾਂ ਦੋ ਸੌ ਹੀ ਪਾਤੀ ਹੋਣੀ ਮੈਨੂੰ ਲੱਗਦਾ ਜੀ ਉਹਨਾਂ ਨੇ ਵੀ ਨਾ ਕਾਲੇ।
ਹੂੰ ਹੂੰ ਦੋ ਸੌ ਹੀ।
ਉਹਨਾਂ ਦੇ ਨਾ ਕੋਈ ਝੁੱਟੇ ਝਾਟੇ ਮਾਰਦੇ ਕੋਈ ਐ?
ਨਹੀਂ ਜੀ, ਉਹਨਾਂ ਦਾ ਇੱਕ ਬੋਰ ਟੁੱਟ ਗਿਆ ਸੀਗਾ,
ਅੱਸੇ
ਉਹਦਾ ਬੋਰ ਸੀ ਘੱਟਾ ਹੀ ਸੌ ਵਾਲਾ ਸੀ ਉਹਦਾ। ਕਪਾਹ ਕਿੰਨੇ ਵਾਲਾ ਸੀ ਉਹ?
ਫਿਲਟਰ ਟੁੱਟ ਗਿਆ।
ਬੈਠ ਜਾ ਤਾਂ ਤਿੰਨ ਸੌ ਵਾਲਾ ਸੀਗਾ।
ਉਧਰ ਲਵੇ ਵੱਡੀਆਂ ਵੱਡੀਆਂ ਪਾ ਤੀਆਂ ਮੋਟਰਾਂ ਉਹਦੇ ਕਰਕੇ।
ਉਹਦਾ ਦੂਰ ਹੀ ਨੇ ਦੁਕਾਨ।
ਡੱਡੂ ਹੋਣਗੇ ਮੈਨੂੰ ਤਾਂ ਲੱਗਦਾ,
ਕੁਛ ਵੀ ਹੋ ਸਕਦਾ, ਡੱਡੂ ਹੋ ਵੀ ਸਕਦਾ, ਸੱਪ ਵੀ ਹੋ ਸਕਦਾ। ਡੱਡੂ ਜੀ ਗੋਬ।
ਹੂੰ ਲੱਡੂ
ਡੱਡੂ ਨੇ।
ਹੌਲੀ ਹੌਲੀ ਹੌਲੀ, ਕਿੰਨਾ ਹੋ ਗਿਆ ਦੇਖੀ,
ਬਸ ਬਸ ਬਸ, ਰੋਕ ਲਾ।
ਲੱਠੂ ਅੱਗੇ
ਕਿੰਨਾ ਹੋ ਗਿਆ ਹੈਂ?
ਇਹ ਕਿੱਥੋਂ ਆ ਗਏ ਜੀ?
ਇਹ ਉੱਪਰੋਂ ਡਿੱਗ ਜਾਂਦੇ ਨੇ ਜੀ।
ਅੱਛਾ।
ਕਈ ਵਾਰ ਬੋਲ ਖੁੱਲਾ ਬੋਰ ਖੁੱਲਾ ਰਹਿ ਜਾਂਦਾ ਗਾ, ਮਾੜੀ ਮਾੜੀ
ਹੂੰ
ਕੱਟ ਕੁੱਟ ਕੇ ਦੀ ਵਗ ਜਾਂਦੇ ਨੇ।
ਬਿਰਲਾਂ ਵਿੱਚ ਦੀ ਬਾਅਦ ਥੱਲੇ ਜਾ ਡਿੱਗਦੇ ਨੇਗੇ। ਇਹ ਕੁਝ ਵੀ ਨਹੀਂ, ਆਪਣੇ ਹੋ ਗਏ ਚਾਰ ਪੰਜ ਦਿਨ ਹੋ ਗਏ ਨਾ ਜੀ।
ਹੂੰ
ਹੂੰ ਬੋਤਲ ਵੱਢ ਕੇ ਨਾ ਡਿਸਕੋ ਲੈ ਕੇ ਵਿਚਾਲੋਂ ਵੱਢ ਲਿਓ, ਐਂ ਵਿਚਾਲੇ ਬੋਤਲਾਂ ਢੱਕਣ ਜੇ ਕਰ ਲਿਓ।
ਅੱਛਾ ਜੀ।
ਉਹ ਉਸ ਵਾਲੀ ਬੋਤਲ ਨੂੰ ਥੱਲੇ ਬਾਜਰੀ ਪਾ ਦੀ ਥੋੜ੍ਹੀ ਜਿਹੀ, ਚੱਕ ਕੇ ਐਂ ਮਾਰੀ, ਉਹਦੇ ਵਿੱਚ ਵੜ ਜਾਣਗੇ, ਬਾਹਰੇ ਕੱਢ ਦੀ।
ਹੂੰ।
ਜੇ ਭੈਣ ਚੋਂ ਪਾਣੀ ਪੂਣੀ ਪੀ ਲਿਆ ਆਪਾਂ ਨੇ, ਹੋਰ ਵਿੱਚ ਮਲ ਮੁਲ ਦਿੱਤਾ ਉਹਨੇ।
ਹੂੰ ਗਲਤ ਕੰਮ ਆ।
ਇਹਦਾ ਭੈਣ ਦਾ ਯਾਰ ਦਾ
ਕਿੰਨਾ ਜੀ? ਇੱਕ ਸੌ ਪੱਚੀ।
ਪਾਣੀ ਲੈਵਲ ਇੱਕ ਸੌ ਪੱਚੀ ਫੁੱਟ, ਨੁਕਸਾਨ ਇਹਨਾਂ ਦਾ।
ਹੂੰ
ਪੀ ਪੂ ਲੈ ਤਾਂ ਅੰਦਰ ਭੈਣ ਚੋਂ ਦੀ ਇਹੀ ਜਿਹੀ ਖੁਰਕ ਪਊ, ਮੁੜ ਕੇ ਲੋਟ ਵੀ ਨਹੀਂ ਹੁੰਦੀ ਹੈਗੀ।
ਹੂੰ
ਹੂੰ।
ਮੜਾ ਤਾਂ ਜਾ ਕੇ ਸਾਡੀ
ਕੰਮ ਕਰਦੇ ਉਦੋਂ ਪੀਂਦੀ ਰਹਿੰਦੇ ਉਰੇ।
ਜਾਣ ਦੇ, ਮੜਾ ਤਾਂ ਜਾ ਕੇ ਸਾਡਾ ਥੋੜਾ ਤਾਂ ਜਾ ਕੇ ਸਾਡੀ ਬੱਸ
ਇੱਕ ਵਾਰ ਗੋੜ ਡਿੱਗੀ ਹੋਈ ਸੀ ਇਹਦੇ ਵਿੱਚ, ਬੋਰ ਦੇ ਵਿੱਚ, ਜਿਹੜਾ ਆਪਾਂ ਚੈੱਕ ਕਰੇ ਉਹ ਜਿਹੜਾ ਜੀ।
ਉੱਪਰ ਕਰੀ ਮੜਾ ਜਾ,
ਕਿਹੜੀ ਹੈ?
ਹੋਰ ਕਰ ਉੱਪਰ, ਹੋਰ ਕਰ ਉੱਪਰ, ਬਸ। ਕਿੰਨਾ ਹੋ ਗਿਆ ਉਰੇ?
ਲੜ ਲਵਾਂ ਜੀ,
ਬਾ ਲੋੜ ਹੀ ਨਹੀਂ।
ਦੇਖ ਲਓ ਮਾੜਾ ਜਿਹਾ, ਬੰਦ ਕਰ ਦਾਂਗੇ।
ਕਿੰਨਾ ਹੋ ਗਿਆ?
ਹਾਂ ਹਾਂ, ਇੱਥੇ ਹੀ, ਇੱਥੇ ਹੀ। ਇੱਕ ਸੌ ਤੀਹ ਜੀ ਪੂਰੀ,
ਚੱਲ ਗਾਂ ਨਿਗਾਹ ਰੱਖੀ ਤੋਂ ਬਾਅਦ ਹੋਰ ਵੀ ਪੁੱਛੂੰਗਾ ਮੈਂ। ਚੱਲ ਹੌਲੀ ਚੱਲ, ਹੌਲੀ ਹੌਲੀ ਚੱਲ, ਚੱਲ।
ਬਸ ਦੱਸ ਦੀ ਹੋਊ ਪੂਰੀ।
ਕਿੰਨਾ ਹੋ- ਚੱਲ।
ਚੱਲ ਚੱਲ ਚੱਲ, ਬਸ ਉਹੀ ਇੱਕ ਬੜੋਲੀ ਪਈ
ਹੂੰ।
ਪੂਰੀ। ਹਾਂ, ਬਸ ਉੱਥੇ ਤੱਕ ਹੀ ਵਗ ਗਈ, ਉੱਥੇ ਤੱਕ।
ਕਿੰਨਾ ਹੋ ਗਿਆ? ਹਾਂ, ਚਾਲੀ ਹੋ ਗਿਆ ਹੋਣਾ, ਦੋ ਘੱਟ ਅਠੱਤੀ ਹੋ ਗਿਆ ਹੋਣਾ। ਅੱਠ ਫੁੱਟ ਦੀ ਹੁੰਦੀ ਹੈ, ਸਵਾ ਅੱਠ ਦੀ।
ਚੱਲ ਜਾਣ ਦੇ। ਪੰਜ ਫੁੱਟ ਦੀ ਤੇੜ ਆਈ ਹੈ ਜੀ ਇਹ 'ਚ, ਇੱਕ ਸੌ ਤੀਹ ਤੋਂ ਲੈ ਕੇ ਇੱਕ ਸੌ ਪੈਂਤੀ ਤੱਕ ਪਾਣੀ ਆਉਂਦਾ ਇਹ 'ਚ, ਤਾਂ ਹੀ ਥੱਲੇ ਆ ਬੋਰ ਦਾ ਪਾਣੀ ਸਾਫ਼ ਹੈ।
ਅੱਛਾ ਜੀ।
ਦੇਖੋ ਹੁਣ ਬੋਰ ਦਾ ਪਾਣੀ ਸਾਫ਼ ਹੋ ਗਿਆ ਨਾ ਜੀ।
ਹਾਂਜੀ।
ਪਹਿਲਾਂ ਉੱਪਰ ਉਹ ਸੀਗਾ ਰੇਤਾ ਜਿਹਾ ਸੀਗਾ ਮਾੜਾ ਮਾੜਾ,
ਤਾਂ ਹੀ ਉੱਪਰੋਂ ਗੰਦਲਾ ਸੀਗਾ ਉੱਪਰ
ਹੂੰ ਹੂੰ।
ਉੱਥੋਂ ਮਤਲਬ ਮਾੜਾ ਮਾੜਾ ਰੇਤਾ ਆਉਂਦਾ ਇਹਦੇ ਵਿੱਚ,
ਪਾਣੀ।
ਉਹ ਤਰੇੜ ਵਿੱਚ ਦੀ ਜਦੋਂ
ਠੀਕ ਹੈ ਜੀ।
ਪਾਣੀ ਆਉਂਦਾ ਗਾ,
ਮੋਟਰ ਚੱਲਦੀ ਆ ਫਿਰ ਰੇਤਾ ਖਿੱਚਦੀ ਉਹਦੇ ਵਿੱਚ ਦੀ। ਆ ਦੇਖੋ ਹੁਣ ਇੱਥੇ ਬਾਅਦ ਜਮਾ ਸਾਫ਼ ਹੋ ਗਈ ਭੜੋਲੀ, ਦੇਖੋ ਜਮਾ ਸਾਫ਼ ਦਿੰਦੀ ਹੈਗੀ।
ਪਾਣੀ ਰਲਦਾ। ਨਹੀਂ, ਦੋ ਦਿਨਾਂ ਬਾਅਦ ਬੋਰ ਸਾਫ਼ ਹੁੰਦਾ, ਤਾਂ ਹੀ ਤੁਹਾਨੂੰ ਕਿਹਾ ਪੱਥਰ ਵਾਲੇ ਮਾਲ 'ਚ ਪਾਣੀ ਰਲਦਾ ਹੀ ਹੁੰਦਾ ਮਾੜਾ ਮੋਟਾ।
ਇਹ ਦਿੱਕਤ ਆਈ ਜਾਂਦੀ ਹੈ ਕੋਈ
ਉਹਦਾ ਦਿੱਕਤ ਕੀ ਹੈ? ਇਹਦਾ ਪਾਣੀ ਪੂਣੀ ਆਪਣੇ ਤਾਂ ਪਾਣੀ ਮਾੜਾ ਹੈ ਨਹੀਂ ਗਾ ਇੰਨਾ, ਫਸਲ ਨੂੰ ਤਾਂ ਨਹੀਂ ਕੋਈ ਨੁਕਸਾਨ ਪਾਣੀ ਦਾ?
ਕੋਈ ਨੁਕਸਾਨ ਨਹੀਂ, ਜ਼ੀਰੋ ਪਰਸੈਂਟ।
ਬਸ ਠੀਕ ਆ ਫਿਰ। ਫੈਂਟਰ ਤਾਂ ਨਹੀਂ ਪਾਇਆ ਜੀ?
ਨਾ ਜੀ,
ਕੱਲੀ ਗੈਪਟੀ ਹੈ।
ਕੱਲੀ ਕੈਪਟੀ ਜੀ।
ਹੌਲੀ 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 ਚੱਲ ਜਾਣ ਦੇ।
ਇਹ ਕੀ ਆ ਗਈ?
ਇਹ ਤਾਂ ਕੋਈ ਸੀੜਾ ਸੂੜਾ
ਉਹ ਜੈਨ ਨਿਕਲ ਕੇ ਉਹ ਟੇਢਾ ਵੀ ਹੋ ਗਿਆ।
ਤੇਰੇ ਤੇਰੇ ਉੱਤੇ ਜੰਮਿਆ ਦੇ ਦੇ।
ਕਿੰਨਾ ਹੋ ਗਿਆ?
ਕਦੋਂ ਕੋਲ ਬੈਟਰੀ ਹੈਗੀ ਆ?
ਹੂੰ।
ਉਹਦੇ ਕੋਲ ਲਾ ਦੇ ਵਿਚਾਰੀ ਕੋਲੇ।
ਕੋਈ ਨਾ ਜਾਣ।
ਦੇਖਦੇ ਜਾਂ ਛੋਟੇ ਅੱਖਰ ਹੋਣੇ।
ਹੂੰ, ਕੋਈ ਨਾ, ਵੀਡੀਓ ਤਾਂ ਅਸੀਂ ਉਹ ਤੇ ਚਾੜ ਦਾਂਗੇ ਆਪਣੀ ਇਹ।
ਕਿੰਨਾ ਜੀ?
ਚੱਲ ਜਾਣ ਦੇ, ਕੋਈ ਨਾ ਹਲੇ। ਕੈਵਿਟੀ ਦੇ ਲਵੇ ਆ ਗਿਆ, ਸੱਲ ਦੇ ਲਵੇ ਆ ਗਿਆ, ਸੱਲ ਭਰਿਆ ਹੋਊਗਾ ਇਹਦਾ ਸੌ ਪਰਸੈਂਟ ਤਾਂ। ਅੱਧਾ ਪਚੱਧਾ।
ਅੱਧ ਜਦੇ ਪਰ ਹੋਣਾ।
ਇਹ ਮਾਤਾ ਰਾਣੀ ਜੀ ਬਣ ਜਾਂਦੀ ਹੈ ਥੱਲੇ, ਉਹਦਾ ਤਿੱਖਾ ਜਿਹਾ ਹੋ ਜਾਂਦਾ। ਬਾਕੀ ਦੇਖਦੇ ਹਾਂ। ਚੱਲ ਜਾਣ ਦੇ, ਜਾਣ ਦੇ ਹਲੇ ਤਾਂ।
ਅੜ ਗਈ।
ਤਿੰਨ ਸੌ ਚਾਲੀ।
ਬੰਦ ਕਰਤਾ।
ਚੱਲ।
ਕੋਈ ਨਾ, ਕੋਈ ਨਾ।
ਆ ਅੰਦਰ ਹੀ ਆ।
ਹੌਲੀ ਚੱਲੀ, ਹੌਲੀ। ਕਿੰਨਾ ਹੋ ਗਿਆ ਓਏ?
ਬਸ ਪੰਜ ਦਸ ਫੁੱਟੀ ਵਾਲੀ ਨਹੀਂ ਜਾਂਦੀ।
ਹੈਂ, ਕਿੰਨਾ? ਤਿੰਨ ਸੌ ਦਸ ਜੀ, ਬਸ ਉਹੀ ਇਕੱਤੀ ਭੜੋਲੀਆਂ ਪਈਆਂ ਹੋਈਆਂ ਨੇ ਜੀ।
ਤਿੰਨ ਸੌ ਦਸ ਹੈ ਜੀ।
ਆਹੋ ਚੱਲ ਹੁਣ ਕਿੰਨਾ ਉਰੇ ਦੇਖੀ ਮਾੜਾ, ਚੱਲ ਜਾਣ ਦੇ। ਉਰੇ ਕਿੰਨਾ ਹੁਣ ਦੇਖਾਂ, ਜਾਣ ਦੇ ਥੱਲੇ, ਜਾਣ ਦੇ,
ਚੱਲ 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 ਥੱਲੇ।
ਹੌਲੀ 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 ਚੱਲ, ਚੱਲ ਜਾਣ ਦੇ।
ਕਿਉਂ?
ਕਿੰਨਾ ਹੋ ਗਿਆ? ਕਿੰਨਾ ਹੋ ਗਿਆ?
ਤਿੰਨ ਸੌ ਚੌਦਾਂ ਥੱਲ ਭਰਿਆ ਹੋਇਆ ਜੀ।
ਹੂੰ
ਹਲ ਪੜਾਇਆ
ਹਾਂਜੀ, ਦੇਖੋ ਚੜ ਗਿਆ ਨਾ। ਤਿੰਨ ਸੌ ਦਸ ਤਾਂ ਆਪਣਾ ਦੂਜਾ ਸੀਗਾ।
ਤਿੰਨ ਸੌ ਚੌਦਾਂ ਜੀ, ਗਿਆਰਾਂ ਤੱਕ ਹੀ ਤਿੰਨ ਫੁੱਟੀ ਸੱਲ ਰਿਹਾ, ਮਗਰ ਕੀ ਰਹਿ ਗਿਆ?
ਬਸ। ਇਹ
ਉਹਦਾ ਪੈਰਾਂ 'ਚ ਕੇਰਾ ਲੱਤਾ ਹੋਇਆ।
ਕਿਹੜਾ?
ਹੂੰ
ਇਹ ਅਠਾਰਾਂ ਕੁ ਫੁੱਟ, ਅਠਾਰਾਂ ਕੁ ਫੁੱਟ ਸਾਲ ਦੀ ਜੀ ਸਾਰਾ
ਕੱਢ ਲੈ ਸੀ।
ਅਠਾਰਾਂ ਫੁੱਟ ਸੱਲ ਸੀਗਾ, ਹੁਣ ਤਾਂ ਕਿੰਨਾ ਤਾਂ।
ਸੋ ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਆਪਣਾ ਕੈਮਰਾ ਬਾਹਰੇ ਕੱਢ ਤੋਂ ਬਾਅਦ ਤੁਹਾਡੀ ਮਿਸਤਰੀ ਨਾਲ ਗੱਲਬਾਤ ਕਰਾਵਾਂ ਕਿ ਕੀ ਡਿਟੇਲ ਹੈ ਇਸ ਬੋਰ ਦੀ ਤੇ ਕੀ ਰਿਵਿਊ ਹੋਊਗਾ ਇਸ ਬੋਰ ਦਾ ਤੇ ਕੀ ਹੱਲ ਕਰਾਂਗੇ ਆਪਾਂ। ਸਟਾਰਟ ਜੀ।
ਉਹਨਾਂ ਕੁਲਵਿੰਦਰ ਜੀ।
ਸਤਿ ਸ੍ਰੀ ਅਕਾਲ ਜੀ।
ਸ਼ਿਕਾਈ।
ਤੇ ਅਸੀਂ ਬਾਈ ਕੁਲਵਿੰਦਰ ਲਈ ਪਹੁੰਚੇ ਦੀ ਜਖੇਪਲ ਜੀ।
ਹਾਂਜੀ।
ਤੇ ਬਾਈ ਚਲੋ ਸਾਡੇ ਨਾਲ YouTube ਤੇ ਵੀ ਅਟੈਚ ਤੀ, ਸਾਡੇ ਨਾਲ ਵੀਡੀਓ ਨੂੰ ਲਾਈਕ ਕਰਦਾ, ਮੰਨ ਲਓ ਸਾਡੇ ਨਾਲ ਸੰਪਰਕ ਕੀਤਾ ਬਾਈ ਨੇ।
ਹਾਂਜੀ।
ਤੇ ਇਹਨਾਂ ਦਾ ਬੋਰ ਤੀ ਜਿਹੜਾ ਮੰਨ ਲਓ ਜਦੋਂ ਚੱਲਦੀ ਤੀ ਮੋਟਰ ਤਕਰੀਬਨ ਦੋ ਸੌ ਫੁੱਟ ਡਰਾਈਵਰੀ ਪਾਈ ਤੀ, ਪੋਲਾ ਜਿਹਾ ਪਾਣੀ ਰਿਹਾ ਇਹਨਾਂ ਦਾ।
ਹਾਂਜੀ।
ਪਹਿਲਾਂ ਇੱਕ ਸੌ ਅੱਸੀ ਤੇ ਪੋਲਾ ਪਾਣੀ ਤੀ, ਫਿਰ ਉਹ ਤੋਂ ਬਾਅਦ ਦੋ ਸੌ ਫੁੱਟ ਤੇ ਪੋਲਾ ਜਿਹਾ ਪਾਣੀ ਰਹਿੰਦਾ ਸੀਗਾ।
ਹਾਂਜੀ।
ਤੇ ਤੋਂ ਬਾਈਆਂ ਨੇ ਸਾਡੇ ਨਾਲ ਕਨੈਕਟ ਕਰਿਆ ਵੀ ਐਂ ਕਰਕੇ ਆ ਗੱਲਬਾਤ ਆ ਵੀ ਬਾਈਆਂ ਦੇ ਦੱਸਣ ਦੇ ਹਿਸਾਬ ਨਾਲ ਵੀ ਇਹ ਤਿੰਨ ਸੌ ਦਸ ਫੁੱਟ ਇਹਦੇ 'ਚ ਪੱਕਾ ਪੈਪ ਆਇਆ ਤੇ ਪੰਦਰਾਂ ਕੁ ਫੁੱਟ ਮੂਹਰੇ ਸੱਲ ਹੈ ਜੀ।
ਹਾਂਜੀ।
ਤੇ ਆਪਾਂ ਨੇ ਚਲੋ ਉਸ ਬੋਰ ਚੈੱਕ ਕਰਿਆ ਅੱਜ ਆਪਾਂ ਨੇ ਕੈਮਰੇ ਨਾਲ, ਤੇ ਬਾਈਆਂ ਦਾ ਕਹਿਣ ਤੇ ਸਹੀ ਤੀ ਜਮਾ। ਮੰਨ ਲਓ ਚਲੋ ਤਿੰਨ ਸੌ ਗਿਆਰਾਂ ਫੁੱਟ ਤਾਂ ਜਿਹੜਾ ਪਾਈਪ ਹੋਇਆਗਾ ਤੇ ਤਿੰਨ ਫੁੱਟ ਸੱਲ ਆਇਆ ਮੂਹਰੇ, ਉਹ ਵੀ ਜਦ ਕਿ ਕੇਰਾ ਲਿੱਤਾ ਹੋਇਆ ਬੋਰ ਨੇ, ਮੰਨ ਲਓ ਵੀ ਉਹਦੇ ਕਰਕੇ ਪਾਣੀ ਇਹਨਾਂ ਦਾ ਪੂਰਾ ਨਹੀਂ ਹੋ ਰਿਹਾ।
ਠੀਕ ਹੈ ਜੀ। ਹਾਂਜੀ।
ਤੇ ਹੁਣ ਇਹ ਬਾਈਆਂ ਨਾਲ ਗੱਲ ਹੋ ਗਈ, ਬਾਈ ਕਹਿੰਦੇ ਵੀ ਕੰਮ ਕਰਨਾ ਸੀ, ਇਹਦਾ ਕੰਮ ਇਸ ਤਰ੍ਹਾਂ ਕਰਾਂਗੇ ਤੇ ਇਹਨੂੰ ਪਹਿਲਾਂ ਬੋਕੀਆਂ ਲਾ ਕੇ ਸੱਲ ਨੂੰ ਵਿਹਲਾ ਕਰਾਂਗੇ ਥੱਲੋਂ ਦਸ ਪੰਦਰਾਂ ਫੁੱਟ ਜਿੰਨਾ ਵੀ ਹੈਗਾ।
ਹਾਂਜੀ।
ਤੇ ਉਹ ਤੋਂ ਬਾਅਦ ਆਪਾਂ ਇਸ ਨੂੰ ਮੰਨ ਲਓ ਪੈਪ ਪਾ ਕੇ ਇਹਦੇ ਵਿੱਚ ਫੈਂਟਰ ਪਾ ਕੇ ਆਪਾਂ ਪਾਣੀ ਉਹ ਵੀ ਲਾਵਾਂਗੇ, ਥੱਲੋਂ ਵੀ ਮੇਨ ਸੱਪੜੀ ਦਾ ਪਾਣੀ ਲੈ ਕੇ ਜਨਰੇਟਰ ਲਾ ਕੇ ਚਲਾਵਾਂਗੇ ਇਹ ਬੋਰ ਨੂੰ ਆਪਾਂ।
ਹਾਂਜੀ।
ਇਹ ਬਾਈਆਂ ਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਮਸ਼ੀਨ ਡਾਊਨ ਕਰਨੀ ਆਪਾਂ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੋਰ ਕੋਈ ਕੰਮ ਕਰਾਉਣਾ ਮੇਰੇ ਨਾਲ ਸੰਪਰਕ ਕਰ, ਕਰ ਸਕਦੇ ਹੋ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ ਜੀ।
ਬਾਕੀ ਸਾਡਾ YouTube ਤੇ ਚੈਨਲ ਵਾਲਾ Mukhtiar namol ਦੇ ਨਾਂ ਤੇ ਜੀ, ਕੋਈ ਵੀ ਸੰਪਰਕ ਕਰ ਸਕਦਾ।
ਹਾਂਜੀ।
ਕਿਸੇ ਨੂੰ ਕੋਈ ਵੀ ਸਮੱਸਿਆ ਹੋਵੇ, ਪਾਣੀ ਵੱਧਦਾ ਨਹੀਂ ਜਾਂ ਬੋਰ 'ਚ ਕੋਈ ਮੰਨ ਲਓ ਕੋਈ ਟੁੱਟਿਆ ਰੇਤਾ ਮਾਰਦਾ, ਜੋ ਵੀ ਮੋਟਰ ਅੱਗੇ ਨਹੀਂ ਜਾਂਦੀ ਜਾਂ ਉੱਪਰ ਕੋਈ ਫ- ਨਿਕਲਦੀ ਨਹੀਂ, ਤਾਂ ਸਾਡੇ ਨਾਲ ਸੰਪਰਕ ਕਰ, ਕਰ ਸਕਦਾ ਜੀ।
ਠੀਕ ਹੈ।
ਧੰਨਵਾਦ ਜੀ। ਬਾਕੀ ਗੱਲ ਕਰ ਸਕਦੇ ਹੋ ਜੀ ਤੁਸੀਂ। ਇਹਨਾਂ ਨੂੰ ਆਪਾਂ ਨੇ ਚੈੱਕ ਕਰਾਤਾ ਬਾਈ ਜੀ ਨੂੰ ਬੋਰ ਮੰਨ ਲਓ ਕੈਮਰੇ ਨਾਲ ਜੀ।
ਤਸੱਲੀ ਹੈ ਬਾਇਓਮੈਟਰੀ ਪੂਰੀ?
ਹਾਂਜੀ ਹਾਂਜੀ, ਪੂਰੀ ਤਸੱਲੀ ਹੈ ਜੀ।
ਠੀਕ।
ਠੀਕ ਹੈ।